ਬਾਈ ਠੰਡ ਹੈਗੀ ਆ ਬਾਹਲੀ, ਆਪਾਂ ਨਹੀਂ ਕਰਨੀ ਕਾਹਲੀ, ਹੌਲੀ ਹੌਲੀ ਸਭ ਦੀ ਬਣਾਵਾਂਗੇ ਰੇਲ, ਇਹੀ ਤਾਂ ਹੈ ਤੁਹਾਡੇ ਆਪਣੇ ਬਾਬੇ ਦਾ ਖੇਲ। ਭਗਤਾਂ ਨੂੰ, ਅੰਨੇ ਭਗਤਾਂ ਨੂੰ ਬੇਨਤੀ ਹੈ ਵੀ ਵੀਡੀਓ ਤੋਂ ਦੂਰੀ ਬਣਾ ਕੇ ਰੱਖਣ, ਕਿਉਂਕਿ ਤੁਹਾਡੇ ਹਿਰਦੇ ਬਲੂੰਦਰੇ ਜਾ ਸਕਦੇ ਨੇ।
अभी मजा आएगा ना भिड़ो।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਈ ਜੀ ਕਹਿੰਦੇ ਹਰੇਕ ਕਾਮਯਾਬ ਬੰਦੇ ਦੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ। ਜੇ ਤਾਂ ਦੋ ਹੋਣ ਫੇਰ ਤਾਂ ਬੰਦਾ ਮੁੱਖ ਮੰਤਰੀ ਬਣ ਜਾਂਦਾ ਹੈ। ਜੇ ਮਾੜੀਆਂ ਕਰਤੂਤਾਂ ਕਰਕੇ ਇੱਕ ਛੱਡ ਕੇ ਵਗ ਜੇ ਤਾਂ ਫਿਰ ਬੰਦਾ ਬਾਈ ਜੀ ਪ੍ਰਧਾਨ ਮੰਤਰੀ ਵੀ ਬਣ ਜਾਂਦਾ ਹੈ।
यही नहीं, अभी और सुनिए।
ਬਾਈ ਜੀ ਇੱਕ ਸ਼ੇਰ ਦੀ ਆਮਦ ਹੋਈ ਹੈ, ਕਹਿੰਦਾ ਵੱਡੀ ਮੱਛੀ ਛੋਟੀ ਨੂੰ ਖਾਂਦੀ ਸੀ, ਖਾਂਦੀ ਰਹੇਗੀ ਤੇ ਖਾਈ ਜਾ ਰਹੀ ਹੈ, ਤਾਂ ਹੀ ਤਾਂ ਈਡੀ ਝਾੜੂ ਵਾਲਿਆਂ ਦਾ ਤੇ ਵਿਜੀਲੈਂਸ ਕਾਂਗਰਸੀਆਂ ਦਾ ਗਾਹ ਪਾਈ ਜਾ ਰਹੀ ਹੈ।
ਰੁੰਡ ਮੁੰਡ ਰੁੰਡ ਮੁੰਡ।
ਲਓ ਬਾਈ ਜੀ, ਜਿਵੇਂ ਆਪਾਂ ਨੂੰ ਪਤਾ ਵੀ ਦੋ ਹਜ਼ਾਰ ਚੌਵੀ ਚੜ੍ਹ ਚੁੱਕਿਆ ਤੇ ਲੋਕ ਸਭਾ ਦੀਆਂ ਵੋਟਾਂ ਜਮਾਂ ਸਿਰ ਤੇ ਨੇ। ਬਾਈ ਹੁਣ ਤੁਸੀਂ ਦੇਖੋਗੇ ਵੀ ਇਹ ਪਾਰਟੀਆਂ ਵਾਲੇ ਕੁਰਸੀਆਂ ਦੀ ਖਾਤਰ ਕਿਵੇਂ ਇੱਕ ਦੂਜੇ ਨਾਲ ਘਿਓ ਖਿਚੜੀ ਹੁੰਦੇ ਨੇ। ਜਾਣੀ ਉਹ ਬੰਦੇ ਵੀ ਤੁਸੀਂ ਇਕੱਠੇ ਦੇਖੋਗੇ, ਇੱਕ ਮੰਚ ਤੇ ਦੇਖੋਗੇ, ਜਿਨ੍ਹਾਂ ਦਾ ਆਪਸ ਵਿੱਚ ਹੱਡ ਕੁੱਤੇ ਵਾਲਾ ਬੈਰ ਰਿਹਾ। ਜਾਣੀ ਉਹਨਾਂ ਨੇ ਇੱਕ ਦੂਜੇ ਨੂੰ ਗਾਲਾਂ ਵੀ ਕੱਢੀਆਂ ਹੋਣਗੀਆਂ, ਉਹਨਾਂ ਨੇ ਇੱਕ ਦੂਜੇ ਨੂੰ ਭਲਾ ਬੁਰਾ ਵੀ ਕਿਹਾ ਹੋਊ, ਪਰ ਹੁਣ ਇਹ ਕੁਰਸੀ ਦੇ ਲਾਲਚੀ ਤੁਹਾਨੂੰ ਇੱਕ ਮੰਚ ਦੇ ਉੱਤੇ ਇਕੱਠੇ ਹੋਏ ਹੋਏ ਦਿਖਣਗੇ।
ये बड़ी अच्छी बात कही आप।
ਸੋ ਬਾਈ ਕਹਿਣ ਦਾ ਮਤਲਬ ਇਹ ਹੈ ਵੀ ਕਈ ਬੰਦੇ ਤਾਂ ਆਪਣੀਆਂ ਮਾਂ ਪਾਰਟੀਆਂ 'ਚ ਵਾਪਸ ਆਉਣਗੇ, ਕਈ ਮਾਂ ਪਾਰਟੀ 'ਚੋਂ ਮਤਰੇਈ ਪਾਰਟੀ 'ਚ ਜਾਣਗੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਦੋਂ ਤੁਸੀਂ ਕਿਤੇ ਕੋਈ ਪੋਸਟ ਜਾਂ ਕਿਤੇ ਕੋਈ ਖਬਰ ਸੁਣਦੇ ਹੋ ਵੀ ਬੰਦੇ ਦੀ ਘਰ ਵਾਪਸੀ ਹੋ ਗਈ, ਬੰਦਾ ਆਪਣੀ ਮਾਂ ਪਾਰਟੀ 'ਚ ਫੇਰ ਵਾਪਸ ਆ ਗਿਆ, ਤਾਂ ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਮਾਂ ਪਾਰਟੀ 'ਚ ਵਾਪਸ ਆ ਗਿਆ। ਉਹਦਾ ਮਤਲਬ ਜੇ ਸਹੀ ਮਾਇਨਿਆਂ 'ਚ ਦੇਖਿਆ ਜਾਵੇ ਤਾਂ ਇਹ ਹੁੰਦਾ ਵੀ ਬੰਦੇ ਨੇ ਥੁੱਕ ਕੇ ਚੱਟ ਲਿਆ।
सही पकड़े हैं।
तू समझा? हाँ। नहीं।
ਮੈਂ ਕੁਤਰੂ ਨੂੰ ਪੁੱਛਿਆ, ਮੈਂ ਕਿਹਾ ਕੁਤਰੂ ਮੈਨੂੰ ਇੱਕ ਗੱਲ ਦੱਸ। ਕਹਿੰਦਾ ਪੁੱਛ ਬਾਵੇ। ਮੈਂ ਕਿਹਾ ਯਾਰ ਇਹ ਦੱਸ ਵੀ ਸੱਤਾ ਤੇ ਕਿਹੜਾ ਬੰਦਾ ਕਾਬਜ ਹੁੰਦਾ? ਮੈਨੂੰ ਕੁਤਰੂ ਕਹਿੰਦਾ ਬਾਵੇ ਗੱਲ ਸਿੱਧੀ ਜਲੇਬੀ ਵਰਗੀ ਹੈ, ਸੱਤਾ ਤੇ ਉਹੀ ਬੰਦਾ ਕਾਬਜ ਹੁੰਦਾ ਹੈ ਜਿਹੜਾ ਲੋਕਾਂ ਨੂੰ ਵੱਧ ਤੋਂ ਵੱਧ ਮੂਰਖ ਬਣਾਉਣ 'ਚ ਸਫਲ ਹੁੰਦਾ ਹੈ।
क्या बात है सर, क्या बात है सर, क्या बात, ये बात है।
ਸੋ ਬਈ ਕਹਿਣ ਦਾ ਮਤਲਬ ਇਹ ਹੈ ਕਿ ਵੋਟਾਂ ਬਿਲਕੁਲ ਸਿਰ ਤੇ ਆ ਗਈਆਂ। ਹੁਣ ਇਹ ਪਾਰਟੀਆਂ ਤੇ ਲੀਡਰ ਆਪਣੇ ਦਰ ਤੇ ਆ ਕੇ ਸ਼ਰੀਫੀ ਦਾ ਚੋਲਾ ਪਾ ਕੇ ਵੱਡੇ ਵੱਡੇ ਵਾਅਦੇ ਤੇ ਵੱਡੇ ਵੱਡੇ ਦਾਅਵੇ ਕਰਨਗੇ। ਇੱਕ ਗੱਲ ਯਾਦ ਰੱਖਿਓ, ਐਵੇਂ ਨਾ ਖੁਸ਼ ਹੋਈ ਜਾਇਓ ਵੀ ਉਹ ਲੀਡਰ ਹਰਾਤਾ, ਉਹ ਪਾਰਟੀ ਹਰਾਤੀ। ਲੀਡਰ ਜਾਂ ਪਾਰਟੀਆਂ ਸਭ ਇੱਕਮਿੱਕ ਹੀ ਨੇ, ਇਹ ਕਦੇ ਨਹੀਂ ਹਾਰਦੇ। ਪਹਿਲਾਂ ਵਾਂਗੂ ਇਸ ਵਾਰ ਵੀ ਆਮ ਲੋਕ ਹੀ ਹਾਰਨਗੇ, ਆਮ ਲੋਕ ਹੀ ਹਾਰਨਗੇ।
ਸਾਡੀ ਕੋਈ ਵੀਡੀਓ ਆਏ, ਨਾਲ ਦੇ ਨਾਲ ਤੁਸੀਂ ਲਾਈਕ ਕਰਨਾ ਤੇ ਸ਼ੇਅਰ ਕਰਨਾ।